ਲੈ ਵੀ ਦੋਸਤੋ, ਪੇਸ਼ ਕਰਨ ਲੱਗਾ ਇੱਕ ਕੌੜਾ ਸੱਚ। ਅਗਰ ਤੁਹਾਨੂੰ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰ ਦੇਣਾ। ਤੁਹਾਡੀ ਨਜ਼ਰ ਹੈ। ਯੂਰਪ ਚ ਜਾਣਾ ਨਿੱਤ ਕਰਦਾ ਸੀ ਅੜੀਆਂ, ਯੂਰਪ ਚ ਜਾਣਾ ਨਿੱਤ ਕਰਦਾ ਸੀ ਅੜੀਆਂ। 10ਵੀਂ ਤੋਂ ਅੱਗੇ ਤੈਂ ਜਮਾਤਾਂ ਨਹੀਂ ਓ ਪੜ੍ਹੀਆਂ, 10ਵੀਂ ਤੋਂ ਅੱਗੇ ਤੈਂ ਜਮਾਤਾਂ ਨਹੀਂ ਓ ਪੜ੍ਹੀਆਂ। ਬਾਪੂ ਦੇ ਨਾ ਕਦੇ ਸੀਗਾ ਆਖੇ ਲੱਗਿਆ, ਦਰ ਦਰ ਦੀਆਂ ਹੁਣ ਖਾਵੇਂ ਠੋਕਰਾਂ। ਦੱਸ ਪਰਦੇਸਾਂ ਵਿੱਚੋਂ ਕੀ ਲੱਭਿਆ, ਦੱਸ ਤੈਨੂੰ ਯੂਰਪ ਚੋਂ ਕੀ ਲੱਭਿਆ। 20-20 ਭਈਆਂ ਕੋਲੋਂ ਆਲੂ ਤੂੰ ਪਟਾਉਂਦਾ ਸੀ, ਇੱਥੇ ਆ ਕੇ ਪੈ ਗਏ ਤੈਨੂੰ ਆਪ ਪੱਟਣੇ, ਇੱਥੇ ਆ ਕੇ ਪੈ ਗਏ ਤੈਨੂੰ ਆਪ ਪੱਟਣੇ। ਕਰਦਾ ਸੀ ਜਿਨ੍ਹਾਂ ਨੂੰ ਮਖੌਲ ਨਿੱਤ ਸੋਹਣਿਆ ਓਏ, ਮੋਟਰਾਂ ਤੇ ਪੈ ਗਏ ਤੈਨੂੰ ਦਿਨ ਕੱਟਣੇ, ਮੋਟਰਾਂ ਤੇ ਪੈ ਗਏ ਤੈਨੂੰ ਦਿਨ ਕੱਟਣੇ। ਕਰਦਾ ਏ ਫੋਨ ਹੁਣ ਦਿਲ ਨਹੀਂ ਓ ਲੱਗਦਾ, ਕਰਦਾ ਏ ਫੋਨ ਹੁਣ ਦਿਲ ਨਹੀਂ ਓ ਲੱਗਦਾ। ਬਾਪੂ ਕਹਿੰਦਾ ਅੱਗੋਂ 10 ਲੱਖ ਲੱਗਿਆ, ਦਰ ਦਰ ਦੀਆਂ ਹੁਣ ਖਾਵੇਂ ਠੋਕਰਾਂ। ਦੱਸ ਪਰਦੇਸਾਂ ਵਿੱਚੋਂ ਕੀ ਲੱਭਿਆ, ਦੱਸ ਤੈਨੂੰ ਯੂਰਪ ਚੋਂ ਕੀ ਲੱਭਿਆ। ਯੂਰਪ ਚ ਆ ਕੇ ਚੰਨਾ ਭੇਡਾਂ ਵੀ ਤੂੰ ਚਾਰੀਆਂ, ਮਿਸਤਰੀਆਂ ਦੇ ਨਾਲ ਚੱਕੀਆਂ ਤਗਾਰੀਆਂ, ਮਿਸਤਰੀਆਂ ਦੇ ਨਾਲ ਚੱਕੀਆਂ ਤਗਾਰੀਆਂ। ਘਰ ਕਦੇ ਆਪਣੇ ਗਲਾਸ ਨਹੀਂ ਸੀ ਧੋਤਾ, ਘਰ ਕਦੇ ਆਪਣੇ ਗਲਾਸ ਨਹੀਂ ਸੀ ਧੋਤਾ। ਇੱਥੇ ਧੋਵੇਂ ਭਾਂਡਿਆਂ ਦਾ ਢੇਰ ਲੱਗਿਆ। ਦਰ ਦਰ ਦੀਆਂ ਹੁਣ ਖਾਵੇਂ ਠੋਕਰਾਂ। ਦੱਸ ਪਰਦੇਸਾਂ ਵਿੱਚੋਂ ਕੀ ਲੱਭਿਆ, ਦੱਸ ਤੈਨੂੰ ਯੂਰਪ ਚੋਂ ਕੀ ਲੱਭਿਆ। ਬਾਪੂ ਦੇ ਸਿਰ ਉੱਤੇ ਮੌਜਾਂ ਬਹੁਤ ਮਾਣੀਆਂ, ਵਿੱਚ ਪਰਦੇਸਾਂ ਰੁਲ ਗਈਆਂ ਏ ਜਵਾਨੀਆਂ, ਵਿੱਚ ਪਰਦੇਸਾਂ ਰੁਲ ਗਈਆਂ ਏ ਜਵਾਨੀਆਂ। ਟੇਢੀ ਪੱਗ ਬੰਨ੍ਹ ਸੋਤਾ ਮੋਗੇ ਸੀਗਾ ਜਾਂਦਾ, ਟੇਢੀ ਪੱਗ ਬੰਨ੍ਹ ਕਾਲੀ ਮੋਗੇ ਸੀਗਾ ਜਾਂਦਾ। ਗੋਰਿਆਂ ਨੇ ਪਿਆ ਏ ਜਲੂਸ ਕੱਢਿਆ। ਦਰ ਦਰ ਦੀਆਂ ਹੁਣ ਖਾਵੇਂ ਠੋਕਰਾਂ। ਦੱਸ ਪਰਦੇਸਾਂ ਵਿੱਚੋਂ ਕੀ ਲੱਭਿਆ, ਦੱਸ ਪਰਦੇਸਾਂ ਵਿੱਚੋਂ ਕੀ ਲੱਭਿਆ।